ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਹਜੇ 9:30 ਤੇ ਰੈਡੀ ਸ਼ੈਡੀ ਹੋ ਗਏ, ਤੁਹਾਨੂੰ ਪਤਾ ਹੀ ਆ। ਤੇ ਕਿੱਥੇ ਜਾਣਾ ਹੁੰਦਾ, ਬਠਿੰਡੇ ਨੂੰ ਜਾਣਾ ਜੋਤ ਦੀ ਕਲਾਸ ਲਾਉਣ। ਤੇ ਹੁਣ ਆਪਾਂ ਸੋਚਿਆ ਹੋਇਆ ਵੀ ਇੱਕ ਵੀਕ ਛੁੱਟੀ ਨਹੀਂ ਕਰਨੀ, ਇੱਕ ਵੀਕ ਤੋਂ 10 ਦਿਨਾਂ ਦੇ ਵਿੱਚ ਵਿੱਚ ਜਿਹੜਾ ਜੋਤ ਦਾ ਕੰਪਲੀਟ ਹੋ ਜਾਣਾ ਕੋਰਸ ਜਿਹੜਾ ਸਾਰਾ ਨੇਲ ਵਾਲਾ। ਤੇ ਇਸ ਲਈ ਫਿਰ ਅਸੀਂ ਸੋਚਿਆ ਵੀ ਹੁਣ ਛੁੱਟੀ ਨਹੀਂ ਕਰਨੀ ਜਮ੍ਹਾਂ ਹੀ, ਤੇ ਕੰਪਲੀਟ ਕਰਕੇ ਹੀ ਸਾਹ ਲੈਣਾ ਆ। ਤੇ ਫਿਰ ਕਿਉਂਕਿ ਐਂ ਯਾਰ ਵੀ ਨਿਬੇੜ ਗਏ ਯਾਰ, ਬਹੁਤ ਲੰਮਾ ਟਾਈਮ ਹੋ ਗਿਆ ਜਾਂਦਿਆਂ ਨੂੰ। ਤੇ ਹੁਣ ਤਾਂ ਇੱਕ ਦੋ ਚੀਜ਼ਾਂ ਰਹਿ ਗਈਆਂ, ਤੇ ਬਸ ਉਹ ਇੱਕ ਦੋ ਚੀਜ਼ਾਂ ਜਿਹੜੀਆਂ ਆ ਸਿੱਖ ਲੈਣੀਆਂ ਹੁਣ ਇਹਨੇ, ਹਨਾ। ਤੇ ਕਰਦੇ ਸ਼ੁਰੂ ਅੱਜ ਦਾ ਵਲੌਗ, ਤੇ ਫਿਰ ਵੇਹਨੇ ਕੀ ਬਣਦਾ ਜੁੜਦਾ। ਮੀਂਹ ਦਾ ਮੌਸਮ ਪੂਰਾ ਗਹਿਮੋ ਗਹਿਮ ਆ, ਸਵੇਰੇ ਪੈ ਜਾਂਦਾ, ਸ਼ਾਮ ਨੂੰ ਪੈ ਜਾਂਦਾ, ਦੁਪਹਿਰੇ ਪੈ ਜਾਂਦਾ, ਰਾਤ ਨੂੰ ਪੈ ਜਾਂਦਾ, ਕੋਈ ਪਤਾ ਨਹੀਂ ਗਾ। ਅੱਜ ਮੈਂ ਸਵੇਰੇ ਉੱਠਿਆ, ਮੈਂ ਕਿਹਾ ਚੱਲ ਸਾਈਕਲਿੰਗ ਕਰਨ ਜਾਵਾਂਗੇ, ਮੀਂਹ ਪਈ ਜਾਵੇ, ਚਲੋ ਕੈਂਸਲ ਹੋ ਗਿਆ, ਫੇਰ ਘੰਟਾ ਸੌਂ ਗਿਆ। ਸੋ ਇਸ ਕਰਕੇ ਹੁਣ ਥੋੜ੍ਹਾ ਜਿਹਾ ਸਵੇਰੇ ਜਾ ਨਹੀਂ ਹੁੰਦਾ, ਕਿਉਂਕਿ ਮੀਂਹ ਪਈ ਜਾਂਦਾ ਹੁੰਦਾ, ਕਈ ਵਾਰੀ ਕਣੀਆਂ ਪਈ ਜਾਂਦੀਆਂ ਹੁੰਦੀਆਂ, ਸੋ ਇਸ ਕਰਕੇ ਕੈਂਸਲ ਹੋ ਜਾਂਦਾ ਪਲਾਨ।
ਮੁੰਡੀ ਮਰਵਾਉਣ ਨੂੰ ਤਿਆਰ ਰਹੀ।
ਤੇ ਚਲੋ, ਕਿੱਧਰ ਨੂੰ ਤਿਆਰ ਜਾਣ ਨੂੰ?
ਕੌਣ?
ਤੂੰ ਕੀ ਨਹੀਂ, ਕਿੱਧਰ ਨੂੰ ਤਿਆਰ ਨਹੀਂ?
ਮੁੰਡੀ ਮੜਵਾਉਣ ਨੂੰ।
ਕਿਉਂ?
ਮੰਮੀ ਨੂੰ ਮੈਂ ਕਿਹਾ ਮੇਰੀ ਸਲਵਾਰ ਨੂੰ ਨੀ ਉਹ ਨਾ ਦਿਓ ਨੀਲ, ਕਹਿੰਦੀ ਨੀਲ ਵੀ ਦੇ ਦੇਣਾ ਤੇ ਹੋਰ ਵੀ ਉਹ ਰੰਗ ਚਾੜ ਦੇਣਾ ਉਹਨੂੰ। ਮੈਂ ਕਿਹਾ ਹੁਣ ਮੁੰਡੀ ਮੜਵਾਉਣ ਲਈ ਤਿਆਰ ਹੋ। ਮੈਂ ਕਿਹਾ ਮਾਂ ਆਸ਼ੀਰਵਾਦ ਦੇ ਮੈਨੂੰ, ਜੰਗ ਜਿੱਤਣ ਚੱਲੀ ਮੈਂ ਜੀ।
ਚਲੋ ਜੀ, ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ। ਤੇ ਜਾਮਣਾਂ ਸਾਰੀਆਂ ਬਸ ਝੜਦੀਆਂ ਜਾਂਦੀਆਂ ਹੁਣ, ਮੇਰੇ ਖਿਆਲ ਦੇ ਵਿੱਚ ਸਾਰੀਆਂ ਝੜ ਜਾਣੀਆਂ ਮੀਂਹਾਂ ਮੀਂਹਾਂ ਚ, ਹਨਾ।
ਪਤਾ ਨਹੀਂ ਬਈ। ਮੈਂ ਆਪਣੇ ਨੇਲਸ ਜਿਹੜੇ ਆ ਉਹ ਅੱਧੇ ਲਾ ਲਏ ਆ, ਇਧਰੋਂ ਦੀਦੀ ਤੋਂ ਲਵਾ ਲਏ ਆ ਤੇ ਇੱਧਰ ਮਹਿੰਦੀ ਲੱਗ ਰਹੀ ਆ। ਇਸ ਤੋਂ ਬਾਅਦ ਮੇਰੀ ਵਾਰੀ ਆ।
ਪੈਸੇ ਕਿੰਨੇ ਕੁ ਲਾਉਣੇ ਆ?
50 ਕੁ ਤੱਕ ਲਾ ਦਿਓਗੇ। ਮੈਂ ਤੇਰਾ ਡੱਬਾ ਬੰਦ ਪੁੱਛਿਆ, 44 ਚ ਮਿਲਦਾ ਪਿਆ।
ਮੈਨੂੰ ਵੀਰੇ ਦੀ ਮਹਿੰਦੀ ਬਹੁਤ ਜ਼ਿਆਦਾ ਪਸੰਦ ਆ ਤੇ ਇਸ ਕਰਕੇ ਵੀਰਾ ਜੀ ਸਪੈਸ਼ਲ ਲੁਧਿਆਣੇ ਤੋਂ ਆਪਣੇ ਮਹਿੰਦੀ ਲਾਉਣ ਆਏ ਆ ਇੱਥੇ।
ਪਤਾ ਕਰਕੇ।
ਪਾਰਟੀ ਹੋ ਗਈ ਪਾਰਟੀ।
ਲਓ ਬਈ, ਜਦੋਂ ਨਾਲ ਦਾ ਤਰੱਕੀ ਕਰਦਾ ਤਾਂ ਖੁਸ਼ੀ ਹੁੰਦੀ ਆ। ਤੇ ਅੱਜ ਸਾਡੇ ਕਲੀਗ ਜਿਹੜੇ ਸਾਡੇ ਨਾਲ ਕੰਮ ਕਰਦੇ, ਜੌਬ ਕਰਦੇ ਇੱਥੇ, ਉਹਨਾਂ ਨੇ ਫੋਨ ਲਿਆ ਤੇ ਬਹੁਤ ਬਹੁਤ ਮੁਬਾਰਕਾਂ ਦੀਪਿਕਾ ਦੀ। ਬਹੁਤ ਸੋਹਣਾ ਫੋਨ ਆ, ਹਜੇ ਔਨ ਹੋਇਆ ਸੀ, ਹਜੇ ਮੇਰੇ ਹੱਥ 'ਚ ਹੀ ਫੜਾਤਾ ਦੀਦੀ ਨੇ। ਸੋਹਣਾ ਫੋਨ ਦੀਦੀ, ਪਸੰਦ ਆ ਗਿਆ? ਮਹਿਕਦੀਪ ਹੁਣੇ ਗਏ ਸੀ ਦਵਾਉਣ ਨਾਲ ਫੋਨ, ਵਿਚਾਰੀ ਨੇ ਔਨ ਕਰਕੇ ਸਿੱਧਾ ਮੈਨੂੰ ਹੀ ਫੜਾਤਾ। ਨੇਲਸ ਆਪਣੇ ਹੋ ਗਏ, ਹੁਣ ਆਪਾਂ ਮਹਿੰਦੀ ਲਵਾਉਣ ਲੱਗੇ। ਨੇਲਸ ਚੈੱਕ ਕਰੋ ਕਿੱਡੇ ਸੋਹਣੇ ਹੋਏ ਆ ਆਪਣੇ।
ਦਿਖਾਇਓ।
ਨੇਲਸ।
ਹੁਣ ਮੈਂ ਕਹਾਂ ਮੇਰੇ ਨਾਲ ਵੀ ਸੋਹਣੇ ਹੋਏ ਆ।
ਹਾਂ, ਕਹਿਣਾ ਪੈਣਾ।
ਮੈਂ ਜੀ ਬਹਿ ਜਾਂਦੀ ਆ ਮੇਰੇ ਦਾ ਮੈਂ।
ਉਹ ਵੀ ਸੈਟਅਪ ਲਾ ਲਿਆ ਆਪਾਂ, ਹੁਣ ਇੱਥੇ ਲਵਾਵਾਂਗੇ ਆਪਾਂ ਮਹਿੰਦੀ। ਚਾਹ 'ਚ ਮੈਂ ਪਾਇਆ ਸੀ ਦੁੱਧ ਤੇ ਮੰਮੀ ਨੂੰ ਕਿਹਾ ਉਬਾਲਾ ਦਵਾ ਕੇ ਲੈ ਆਓ।
ਦੋ ਕੱਪ ਲਿਆਂਦੇ।
ਮੈਂ ਵੀ
ਤੂੰ ਲੈ ਦਾ।
ਨਹੀਂ ਨਹੀਂ, ਐ ਮੈਂ ਕਿਹਾ ਮੈਂ ਤਾਂ ਪੀ ਲਈ।
ਅਸੀਂ ਤਾਂ ਪੀ ਲਈ।
ਮੈਂ ਕਿਹਾ ਚੱਲ ਮੈਂ ਨਾਲ ਪੀ ਲੂੰਗੀ ਵੀਰੇ ਦੇ। ਤੇ ਹੁਣ ਮੈਂ ਤਾਂ ਵੀਰਾ ਚਾਹ ਪੀਵਾਂਗੇ ਬਿਸਕੁਟਾਂ ਨਾਲ। ਵੀਰਾ ਕਹਿੰਦਾ ਮੇਰੇ ਫੇਵਰੇਟ ਆ ਬਿਸਕੁਟ ਘਰ ਵਾਲੇ। ਤੇ ਮੈਂ ਕਿਹਾ ਸਾਡੇ ਘਰ ਵਾਲੇ ਬਿਸਕੁਟ ਕਢਾਏ ਪਏ ਆ।
ਕੀ ਹੈ?
ਕਿਹਨੂੰ ਕੀ ਆ?
ਤੈਨੂੰ ਦੱਸ ਕੀ ਆ?
ਮੈਨੂੰ ਤਾਂ ਚਾਹ ਆ। ਨੇਲਸ ਦੱਸੋ ਕਿੱਦਾਂ ਦੇ ਹੋਏ?
ਇਹ ਤਾਂ ਕਿਹੜਾ ਤੂੰ ਆਪ ਕੀਤੇ? ਆਪ ਕੀਤੇ?
ਲਗਾਏ ਆਪ ਆ ਮੈਂ।
ਉਤਲਾ ਕੁਛ?
ਉੱਪਰਲਾ ਤਾਂ ਦੀਦੀ ਨੇ ਕੀਤਾ।
ਇਹ ਕਿਹੜੇ ਆ ਉਤਲੇ ਕਿਹੜੇ?
ਇਹੀ ਜਿਹੜੀ ਮੈਂ ਤੁਹਾਨੂੰ ਕਹਿੰਦੀ ਵੀ ਨਵੀਂ ਨੇਲ, ਨਵੀਂ ਆਰਟ ਨਹੀਂ ਆਈ ਹੁਣ।
ਇਹ ਲਾਸਟ ਇਹ ਰਹਿ ਗਿਆ।
ਇਹ ਲੈ ਗਿਆ ਲਾਸਟ। ਫਲਾਵਰ ਵੀ ਹੋ ਗਏ ਮੇਰਾ, ਤਿੰਨਾਂ ਵਾਲੇ ਫਲਾਵਰ ਵੀ ਹੋ ਗਏ, ਚਾਰਾਂ ਵਾਲੇ ਵੀ ਹੋ ਗਏ, ਬਸ ਇੱਕ ਪੰਜ ਵਾਲੇ ਫਲਾਵਰ ਰਹਿ ਗਏ ਤੇ ਆਹ ਵਾਲੇ ਰਹਿ ਗਏ। ਚਾਹ ਪੀ ਕੇ ਬਿਸਕੁਟਾਂ ਦਾ ਰਿਵਿਊ ਵੀਰੇ ਤੋਂ ਲੈਣੇ ਵੀ ਪਿੰਡ ਵਾਲੇ। ਵੀਰੇ ਨੂੰ ਅੱਜ ਪਿੰਡ ਵਾਲੀਆਂ ਅੱਜ ਤਾਂ ਇੱਕ ਵੀਰੇ ਨੂੰ, ਵੀਰੇ ਕਹਿੰਦਾ ਮੈਨੂੰ ਕੱਦੂ ਤੇ ਤੋਰੀਆਂ ਬਹੁਤ ਪਸੰਦ ਆ। ਮੈਂ ਕਿਹਾ ਵੀਰੇ ਸਾਡੇ ਬਹੁਤ ਬਣਾਉਂਦੇ ਆ ਅਸੀਂ, ਕੋਈ ਨਾ ਟੈਨਸ਼ਨ ਨਾ ਲੈ ਤੂੰ ਕੱਦੂ ਤੋਰੀਆਂ। ਮੈਂ ਕਿਹਾ ਅੱਜ ਵੀ ਤੋਰੀਆਂ ਹੀ ਲੈ ਕੇ ਆਂਦੀਆਂ ਆ ਟੀਫਨ 'ਚ। ਤੇ ਵੀਰੇ ਨੂੰ ਤੋਰੀਆਂ ਵੀ ਪਸੰਦ ਆ ਤੇ ਕੱਦੂ ਵੀ ਪਸੰਦ ਆ। ਮੈਂ ਕਿਹਾ ਸਾਡੇ ਦੁੱਧ ਪਾ ਕੇ ਬਣਾਉਂਦੇ ਆ ਇੱਧਰ ਮਾਲਵੇ ਦੇ ਵਿੱਚ। ਤੇ ਵੀਰੇ ਨੂੰ ਦੂਰ ਬਹੁਤ ਲੱਗਾ, ਵੀਰਾ ਕਹਿੰਦਾ ਬਹੁਤ ਦੂਰ ਆ।
ਦੂਰ ਤਾਂ ਕਿੰਨਾ ਕੁ, 150 ਦਾ ਕਿਲੋਮੀਟਰ ਆ।
ਜਿਹੜਾ ਪਹਿਲੀ ਵਾਰੀ ਆਉਂਦਾ ਉਹ ਇਦਾਂ ਹੀ ਮੱਥੇ ਤੇ ਹੱਥ ਮਾਰਦਾ ਹੋਏ, ਹਾਏ ਐਡੀ ਦੂਰ, ਐਡੀ ਦੂਰ। ਤੇ ਹੁਣ ਆਪਾਂ ਮਹਿੰਦੀ ਦਾ ਤੁਹਾਨੂੰ ਮੈਂ ਦਿਖਾਈ ਜਾਊਂਗੀ ਨਾਲ ਨਾਲ, ਤੇ ਤੁਸੀਂ ਦੇਖੀ ਚੱਲਿਓ। ਵੈਸੇ ਮੇਰੇ ਹੱਥ ਛੋਟੇ ਛੋਟੇ ਹੀ ਆ, ਜਲਦੀ ਲੱਗ ਜਾਣੀ ਮਹਿੰਦੀ। ਤੇ ਡਿਜ਼ਾਈਨ ਕਿਹੜਾ ਲਾਉਣੇ ਆ, ਕਿਵੇਂ ਦੇ ਲਾਉਣੇ?
ਕੱਲੀ ਨੇ ਲਵਾਉਣੀ, ਮੰਮੀ ਹੋਰਾਂ ਨੂੰ?
ਮੰਮੀ ਹੁਣੇ ਵੀ ਲਵਾ ਲੈਣਾ।
ਲਵਾ ਲਈ ਚੱਲ ਉਹਨਾਂ ਨੂੰ।
ਉਹ ਵੀ ਲਾ ਲੈਣਗੇ।
ਉਹਨੇ ਸਬਜ਼ੀ ਕੱਟ ਲਓ ਪਹਿਲਾਂ, ਨਿਬੇੜ ਲਓ ਕੰਮ।
ਮੰਮੀ ਹੁਣਾਂ ਦੇ ਲਾ ਦੂੰਗੇ ਮਹਿੰਦੀ? ਹਾਂ, ਵੀਰਾ ਕਹਿੰਦਾ ਲਾ ਦੂੰਗਾ। ਆ ਗਏ। ਚਾਹ ਪੀਓ ਪਹਿਲਾਂ, ਘਰ ਵਾਲੇ ਬਿਸਕੁਟ ਖਾ ਕੇ ਰਿਵਿਊ ਦਿਓ ਵੇ ਕਿੱਦਾਂ ਦੇ ਆ।
ਹੁਣ ਅਗਰ ਤੁਸੀਂ ਇੰਨਾ ਕਰੋਗੇ ਫੇਰ ਤਾਂ ਨਹੀਂ ਰਿਵਿਊ ਨਿਕਲਣਾ ਮੇਰਾ।
ਜਦੋਂ ਕੈਮਰਾ ਐ ਲੱਗਾ ਹੁੰਦਾ ਨਾ, ਫੇਰ ਨਹੀਂ ਮੂੰਹ ਚੋਂ ਕੁਛ ਨਿਕਲਦਾ। ਚੱਲ ਕੋਈ ਨਹੀਂ।
ਮੈਨੂੰ ਹੈਬਿਟ ਆ ਕੈਮਰੇ ਅੱਗੇ ਬੋਲਣ ਦੀ, ਕਿ ਓਬਵੀਅਸਲੀ ਵਲੌਗ ਵਗੈਰਾ ਮੈਂ ਹੀ ਸ਼ੂਟ ਕਰਦਾ ਦਿੰਦਾ, ਪਰ ਇਦਾਂ ਹੁੰਦਾ ਨਾ ਕਿ ਕਦੀ ਕਦੀ ਬੰਦਾ ਜਦੋਂ ਕੋਈ ਦੂਜਾ ਸ਼ੂਟ ਕਰ ਰਿਹਾ ਫਿਰ ਬੰਦਾ ਥੋੜਾ ਬੋਂਦਲ ਜਾਂਦਾ ਹੁਣ ਕੈਮਰੇ।
ਤੇ ਮੈਂ ਤੁਹਾਨੂੰ ਦੱਸ ਦਵਾਂ, ਜਿਹੜੀ ਕਿਊਟ ਗਿੰਨੂ ਦੀਦੀ ਆ, ਗੁਰਲੀਨ ਦੀਦੀ, ਉਹਨਾਂ ਦੇ ਬ੍ਰਦਰ ਆ ਇਹ। ਕਿਊਟ ਗਿੰਨੂ ਦੀਦੀ ਨਾਲ ਮੈਂ ਮੇਰੇ ਹਿਸਾਬ ਨਾਲ
ਹਾਂ, ਤੁਸੀਂ ਕਾਫੀ ਚਿਰ ਤੋਂ ਜਾਣਦੇ ਇੱਕ ਦੂਜੇ ਨੂੰ।
4 ਸਾਲ ਹੋ ਗਏ।
ਹਾਂ, ਤੁਸੀਂ ਕੰਟੈਕਟ ਹਾਂ, ਤੁਸੀਂ ਕਦੀ ਮਿਲੇ।
ਤੇ ਪਰ ਅਸੀਂ ਕਦੀ ਮਿਲੇ ਨਹੀਂ। ਸਿਰਫ ਸਾਡੀ ਇੰਸਟਾ ਤੇ ਗੱਲ ਹੁੰਦੀ ਆ।
ਮੈਸੇਜ ਤੇ ਗੱਲ ਹੁੰਦੀ ਆ, ਪਰ ਅਸੀਂ ਕਦੀ ਫੇਸ ਟੂ ਫੇਸ ਨਹੀਂ ਮਿਲੇ ਤੇ ਵੀਰੇ ਨੂੰ ਮੈਂ ਪਹਿਲੀ ਵਾਰ ਮਿਲੀ ਆ। ਵੀਰੇ ਦੀਆਂ ਮੈਂ ਵੀਡੀਓਜ਼ ਪਹਿਲਾਂ ਵੀ ਮੈਨੂੰ, ਮੈਂ ਜਦੋਂ ਦੀਦੀ ਨੇ ਮਹਿੰਦੀ ਦੀ ਵੀਡੀਓ ਪਾਉਣੀ, ਮੈਂ ਕਹਿਣਾ ਹਾਏ ਕਿੰਨੀ ਸੋਹਣੀ ਆ, ਮੈਂ ਵੀ ਕਦੀ ਲਵਾਉਂਗੀ, ਤੇ ਅੱਜ ਫਾਈਨਲੀ ਉਹ ਮੌਕਾ ਮਿਲਿਆ। ਸੱਚੀ ਕਹਿੰਦੀ ਆ, ਕੋਈ ਮਜ਼ਾਕ ਵਾਲੀ ਗੱਲ ਨਹੀਂ, ਕਿਉਂਕਿ ਮੈਂ ਇੰਸਟਾਗ੍ਰਾਮ ਤੇ ਤੁਹਾਡੀਆਂ ਪਹਿਲਾਂ ਵੀਡੀਓਜ਼ ਹਾਂ, ਤੁਸੀਂ ਆਇਓ ਦੀਦੀ, ਫਿਰ ਵੀਰਾ ਕਹਿੰਦਾ ਮੈਂ ਹੀ ਆਉਣਾ ਆ।
ਮੈਂ ਵੀ ਤੁਹਾਨੂੰ ਮੈਸੇਜ ਕੀਤੇ ਸੀ ਕਿ ਦੀਦੀ ਤੁਸੀਂ ਆਇਓ ਕੋਈ ਨਹੀਂ। ਹਾਂ, ਮੈਂ ਕਿਹਾ ਵੀ ਚਲੋ ਸੌਣ ਚੱਲ ਰਿਹਾ ਵਾ, ਸਾਵਣ ਦਾ ਮਹੀਨਾ ਚੱਲ ਰਿਹਾ ਵਾ, ਤੇ ਆਪਾਂ ਕੋਲੈਬ ਵੀ ਕਰ ਲੈਂਦੇ ਆ, ਨਾਲੇ ਤੁਹਾਡੇ ਮਹਿੰਦੀ ਵੀ ਲੱਗ ਜੂਗੀ।
ਨਾਲੇ ਮਹਿੰਦੀ ਵੀ ਲੱਗ ਜੂਗੀ। ਤੇ ਹੁਣ ਬਿਸਕੁਟ ਖਾਓ। ਪਹਿਲਾਂ ਦੁੱਧ ਵਾਲੀਆਂ ਤੋਰੀਆਂ ਦਾ ਰਿਵਿਊ ਦਿਓ ਮੈਨੂੰ।
ਹਾਂ, ਮੈਂ ਵੈਸੇ ਮੈਨੂੰ ਬਹੁਤ ਪਸੰਦ ਆ ਤੋਰੀਆਂ ਵਗੈਰਾ।
ਪਹਿਲੀ ਵਾਰੀ ਖਾਧੀਆਂ ਦੁੱਧ ਵਾਲੀ।
ਸਾਡੇ ਵੀ ਬਣਦੀਆਂ ਘਰੇ, ਦੀਦੀ ਬਣਾਉਂਦੇ ਹੁੰਦੇ ਆ।
ਅੱਛਾ।
ਪਰ ਤੁਸੀਂ ਬਹੁਤ ਵਧੀਆ ਬਣਾਈਆਂ।
Thank you. Biscuit.
Biscuit ਵੀ ਘੈਂਟ ਆ।
ਲੋ ਬਈ, ਇਹਨੇ ਮੈਨੂੰ ਵੀ ਕਈ ਵਾਰੀ ਡਿਜ਼ਾਈਨ ਦਿਖਾਏ ਆ ਤੁਹਾਡੇ। ਆਂਦੀ ਹੈ ਕਿ ਇੰਨੀ ਸੋਹਣੀ ਲਾਉਂਦਾ ਮਹਿੰਦੀ ਮੁੰਡਾ।
ਮੈਂ ਕਿਹਾ ਤੁਹਾਨੂੰ ਤੁਹਾਡੀਆਂ ਤਾਰੀਫਾਂ ਬਹੁਤ ਕਰਦੀ ਸੀ ਮੈਂ। ਹੁਣ ਮੇਰੇ ਭਰਾ ਦਾ ਵਿਆਹ ਹੋਣਾ ਇਸ ਤੋਂ ਬਾਅਦ।
ਕਦੋਂ ਆ?
ਹਜੇ ਤਾਂ
ਹਜੇ ਤਾਂ ਵਿਚਾਰੇ ਨੇ ਆਉਣਾ ਇੰਡੀਆ ਪੱਕਾ ਹੋਵੇ, ਉਦੋਂ ਪੱਕਾ ਤੁਹਾਨੂੰ ਅਸੀਂ ਪਹਿਲੇ ਹੀ ਅਪਾਇੰਟਮੈਂਟ ਦੇ ਦਾਂਗੇ।
ਹਾਂ, ਮੈਂ ਉਹੀ ਤਾਂ ਹੀ ਪੁੱਛਿਆ ਤੁਹਾਨੂੰ ਵੀ ਮੈਨੂੰ ਪਹਿਲਾਂ ਹੀ ਦੱਸਿਓ ਫਿਰ।
ਨਹੀਂ ਨਹੀਂ, ਹਜੇ ਨਹੀਂ, ਹਜੇ ਤਾਂ ਵੱਜਿਆ ਵੀ ਨਹੀਂ ਵਿਚਾਰੇ ਦਾ, ਹਜੇ ਤਾਂ ਕੁੜੀ ਵੀ ਲੱਭਣੀ ਆ।
ਹਜੇ ਪਰ ਅਸੀਂ ਇਨਵਾਈਟ ਤੁਹਾਨੂੰ ਹੀ ਕਰਾਂਗੇ।
ਜਾ ਜੇ ਉਹ ਮਾੜੇ ਜਿਹਾ ਹੱਥ ਛੈਣੀ ਥੋੜੇ ਨਾਲ ਕੁੱਟ ਕੇ ਵੱਡਾ ਵਧਾ ਕੇ ਲਿਆ।
ਬੇਇੱਜ਼ਤੀ ਕਰਦਾ ਮੈਂ ਕਿ ਮੇਰੀ ਤੇ ਦਿਨ ਦਿਹਾੜੇ।
ਹੋਰ ਡਿਜ਼ਾਈਨ ਵੱਡਾ ਆ, ਤੇਰੇ ਹੱਥ ਨਿੱਕੇ ਨਿੱਕੇ।
ਨਾਲੇ ਮੈਨੂੰ ਕਹਿੰਦੇ ਮਹਿਕਦੀਪ ਨੂੰ ਤੁਸੀਂ ਕਿਹਾ ਕਰੋ, ਤੁਸੀਂ ਮੇਰੀ ਬੇਇੱਜ਼ਤੀ ਨਾ ਕਰੋ ਪਲੀਜ਼। ਤੁਸੀਂ ਤੁਸੀਂ ਕਹਿਣਾ ਮੈਨੂੰ।
ਨਹੀਂ, ਵੈਸੇ ਤਾਂ ਖੈਰ ਬਹੁਤ ਸੋਹਣਾ ਕੰਮ ਕਰ ਰਿਹਾ ਮੁੰਡਾ।
ਬਾ ਕਮਾਲ ਹੀ ਆ।
ਹੂੰ, ਨਹੀਂ ਕਰਦੇ ਬਈ, ਸੱਚੀ ਸਾਥੋਂ ਗਲਤੀ ਹੋ ਗਈ ਯਾਰ। ਵਿਆਹ 'ਚ ਕਿਤੇ ਬਈ ਤੈਨੂੰ ਸੱਦਿਆ ਹੁੰਦਾ ਨਾ ਤੇ ਸਿਰਾ ਹੀ ਲੱਗ ਜਾਣੀ ਸੀ।
ਲਾਡੀ ਦੇ ਵਿਆਹ 'ਚ ਬੁਲਾਵਾਂਗੇ ਹੁਣ।
ਹੂੰ।
ਲਾਡੀ ਦਾ ਵਿਆਹ ਜਲਦੀ ਕਰ ਦਾਂਗੇ ਬਸ ਆਪਾਂ 2 ਕੁ ਸਾਲਾਂ ਬਾਅਦ।
ਤਕਦੀਰ।
ਬੜੀ ਨਾ ਅਸਲ ਦੇ ਵਿੱਚ ਉਹਦੇ ਨਾਲ ਜਾਣ ਨੂੰ ਫਿਰਦਾ ਤੇ ਉਹ ਵੀ ਐਂ ਫਿਰਦਾ ਵੀ ਮੈਂ ਇਹਨੂੰ ਲੈ ਜਾਂ, ਤੇ ਫਿਰ ਇਹ ਦੂਰ ਲਿਜਾ ਕੇ ਛੱਡ ਦਿੰਦੇ ਤੇ ਆਪ ਮੁੜ ਆਉਂਦੇ ਤੇ ਬੜੀ ਮੁੜਦਾ ਨਹੀਂ। ਆ ਜਾ ਚੱਲੀਏ, ਆ ਜਾ ਬੜੀ, ਆ ਜਾ ਚੱਲੀਏ। ਹੁਣ ਇਹਨੂੰ ਮੈਂ ਤੋਰ ਕੇ ਲਿਆਉਣਾ ਸੜਕ ਤੇ। ਮੌਸਮ ਬਹੁਤ ਘੈਂਟ ਹੋਇਆ ਪਿਆ, ਗਰਮੀ ਜਮਾਂ ਨਹੀਂ ਹੈਗੀ, ਜਮਾਂ 1% ਵੀ। ਮੱਛਰ ਜ਼ਰੂਰ ਹੈਗਾ ਬਟ ਗਰਮੀ ਐਨ ਜਮਾਂ ਮੌਸਮ ਕੈਨੇਡਾ ਵਾਲਾ ਹੋਇਆ ਪਿਆ। ਕੈਨੇਡਾ 'ਚ ਪਤਾ ਨਹੀਂ ਗਰਮੀ ਹੈ ਕਿ ਨਹੀਂ, ਪਰ ਜਮਾਂ ਮੌਸਮ ਐਨ ਕੋਈ ਗਰਮੀ ਨਹੀਂ, ਕੋਈ ਠੰਡ ਨਹੀਂ, ਨਾਰਮਲ ਮੌਸਮ ਹੋਇਆ ਪਿਆ, ਨਾ ਕੋਈ ਚਿਪਚਿਪਾ ਮੌਸਮ, ਨਾ ਕੋਈ ਕੁਛ, ਜਮਾਂ ਸਿੰਪਲ ਓਕੇ ਹੋਇਆ ਪਿਆ ਰਿਪੋਰਟ।
ਨਹੀਂ ਲੱਗਦੀ।
ਅੱਛਾ, ਤੁਸੀਂ ਡਿਜ਼ਾਈਨਿੰਗ ਕਰਦੇ ਹੋ।
ਲਓ ਵੀ।
ਹਾਂ, ਕਿਉਂਕਿ ਫਿਰ ਬ੍ਰਾਈਡ ਦਾ ਇਹ ਹੁੰਦਾ ਨਾ ਵੀ ਤੁਹਾਡੇ ਤੇ ਹੀ ਲਵਾਉਣੀ ਆ।
ਪੁੱਠੇ ਹੱਥਾਂ ਤੇ ਵੀ ਲਵਾਉਣ ਲੱਗ ਗਈ ਜੋਤ।
ਪੁੱਠੇ ਹੱਥਾਂ ਤੇ ਉਹਦੇ ਵਾਂਗੂ ਨਵਜੋਤ ਦੀ ਦੇ ਕਹਿਣ ਵਾਂਗੂ ਪੁੱਠੇ ਹੱਥਾਂ ਤੇ ਵੱਧ ਦਿਖਦੀ ਆ, ਹਨਾ?
ਹੂੰ।
ਮੈਂ ਨਾ ਉਹ ਚੈੱਕ ਜਿਹੀਆਂ ਡੱਬੀਆਂ ਜਿਹੀਆਂ ਤੋਂ ਬੋਰ ਹੋ ਗਈ ਸੀ। ਮੈਂ ਵੀਰੇ ਨੂੰ ਕਿਹਾ ਵੀ ਕੁਛ ਯੂਨੀਕ ਜਿਹਾ ਲਾਓ, ਤੇ ਵੀਰੇ ਨੇ ਬਹੁਤ ਸੋਹਣਾ ਤੇ ਬਹੁਤ ਬਰੀਕੀ ਵਾਲਾ ਯੂਨੀਕ ਲਾਇਆ। ਆ ਵੇਖੋ, ਡਿਜ਼ਾਈਨ ਬਹੁਤ ਸੋਹਣਾ ਬਣਾ ਰਹੇ ਆ।
ਡਿਫਰੈਂਟ ਸਟਾਈਲ ਆ।
ਬਸ ਕਾਲੇ ਕਾਲੇ ਹੋ ਜਾਣਾ ਹੱਥ, ਪਤਾ ਲੱਗ ਜਵੇ ਵੀ ਮਹਿੰਦੀ ਲਾਈ। ਵੀਰੇ ਨੂੰ ਦਿਖਾ ਕੇ ਲਿਆਈ ਆ ਪੂਰਾ ਆਪਣਾ ਏਰੀਆ।
ਹੂੰ।
ਵੀਰੇ, ਦੱਸੋ ਕਿਵੇਂ ਲੱਗਾ ਤੁਹਾਨੂੰ?
ਹਾਂ, ਕਾਫੀ ਜ਼ਿਆਦਾ ਸ਼ਾਂਤ ਸੀ ਤੇ ਕਾਫੀ ਜ਼ਿਆਦਾ ਏਰੀਆ ਸੀ, ਕਾਫੀ ਜ਼ਿਆਦਾ ਸੀ। ਮੈਂ ਕਿਹਾ ਵੀ ਇੰਨੇ ਚ ਤਾਂ ਮੁਹੱਲੇ ਬਸੇ ਹੁੰਦੇ ਸ਼ਹਿਰਾਂ ਦੇ ਵਿੱਚ, ਜਿੰਨੇ ਚ ਤੁਸੀਂ ਇਹ ਕਹਿ ਰਹੇ ਵੀ
ਹਾਂ,
ਹੂੰ।
ਬਸ ਇੰਨਾ ਕੀ ਆ।
ਇਹ ਪਿੰਡਾਂ ਵਾਲਿਆਂ ਨੂੰ ਵੀਰੇ ਇਹ ਵੀ ਥੋੜਾ ਲੱਗਦਾ, ਇਹਨਾਂ ਨੂੰ ਇਹ ਵੀ ਇਦਾਂ ਲੱਗਦਾ ਨਾ।
ਹਜੇ ਤਾਂ ਅਸੀਂ ਘਟਾਏ ਆ, ਇਹ ਭੀੜੇ ਕੀਤੇ ਵੇ ਆ ਘਰ ਅਜੇ ਅਸੀਂ। ਪਿੰਡਾਂ ਵਾਲਿਆਂ ਦੇ ਪਹਿਲਾਂ ਤਾਂ ਇਦੋਂ ਵੀ ਖੁੱਲੇ ਖੁੱਲੇ ਘਰ ਸੀਗੇ,
ਇਦੋਂ ਵੀ ਖੁੱਲੇ ਖੁੱਲੇ ਸੀਗੇ ਇਹਨਾਂ। ਮੈਂ ਵੀਰੇ ਨੂੰ ਦੱਸ ਕੇ ਹਟੀ, ਮੈਂ ਕਿਹਾ ਵਿਹੜਾ ਸਾਡਾ
ਕਿਉਂਕਿ ਇਹ ਐਂ ਹੁੰਦਾ ਨਾ ਪਿੰਡਾਂ ਵਾਲਿਆਂ ਦੇ ਵਿੱਚੇ ਪਸ਼ੂ ਰੱਖੇ ਹੁੰਦੇ ਆ, ਵਿੱਚੇ ਸਾਰਾ ਉਹ ਮਤਲਬ ਵੀ ਸਾਰਾ ਟਰੈਕਟਰ ਟਰਾਲੀਆਂ ਮੁੜਨ ਨੂੰ ਸਾਰੇ, ਇਸ ਕਰਕੇ ਖੁੱਲਾ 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 ਚਾਹੀਦਾ ਘਰ ਸਾਰਾ।
ਆਪਣੇ ਵਾਹਣ ਠੇਕੇ ਤੇ ਆ, ਸੋ ਆਪਣੇ ਟਰੈਕਟਰ ਪਸ਼ੂਆਂ ਵਾਲਾ ਹੈ ਨਹੀਂ ਕਰਕੇ ਆਪਣਾ ਵਿਹੜਾ ਆਪਾਂ ਤਿੰਨ ਵਾਰੀਆਂ 'ਚ ਛੋਟਾ ਕੀਤਾ।
ਹਾਂ,
ਤੇ ਦੂਜਾ ਵੀਰੇ ਨੇ ਬੜੀ ਨਾਲ ਵੀ ਇੰਟਰੈਕਟ ਕਰ ਲਿਆ, ਬੜੀ ਵੀ ਵਧੀਆ ਲੱਗਾ ਵੀਰੇ ਨੂੰ।
ਹੂੰ।
ਬੜੀ ਦੂਜਾ ਬਾਈਕ ਰੱਖੇ ਹੋਣੇ ਕੁੱਤੇ?
ਹਾਂ, ਸਾਡੇ ਦੋ ਆ।
ਵੀਰੇ ਉਹਨੇ ਤਾਂ ਬਹੁਤ ਪਿਆਰ ਕਰਦੇ, ਦੀਦੀ ਵੀ ਬਹੁਤ ਪਿਆਰ।
ਨਹੀਂ ਨਹੀਂ, ਕਿਹੜੀ ਨਸਲ ਬਾਈ?
ਸਾਡੇ ਇੱਕ ਗੱਦੀ ਆ, ਇੱਕ ਪਮੇਰੀਅਨ ਆ।
ਹਾਂ, ਪਮੇਰੀਅਨ।
ਪਮੇਰੀਅਨ ਰੌਲਾ ਬਹੁਤ ਪਾਉਂਦੇ ਆ, ਮੈਂ ਸੁਣਿਆ।
ਨਹੀਂ, ਸਾਡਾ ਨਹੀਂ ਹੈਗਾ ਪਰ ਜ਼ਿਆਦਾ।
ਨਹੀਂ,
ਉਹ ਤਾਂ ਤੁਸੀਂ ਜੋ ਮਰਜ਼ੀ ਕਰੀ ਜਾਓ, ਨਿਆਣੇ ਉੱਤੇ ਬਹਿ ਜਾਂਦੇ ਆ, ਉਹਨੂੰ ਕੁੱਟ ਦਿੰਦੇ, ਉਹ ਨਹੀਂ ਕਹਿੰਦਾ ਕੁਛ। ਹਜੇ ਜਿਹੜਾ ਦੂਜਾ ਉਹ ਤਾਂ ਫਿਰ ਅਸੀਂ ਖੁੱਲਾ ਨਹੀਂ ਛੱਡਦੇ ਉਹ ਤਾਂ।
ਓਕੇ। ਗੱਦੀ, ਹਾਂ।
ਵੈਸੇ ਨਿਆਣਿਆਂ ਨੂੰ ਕੁੱਤੇ ਘੱਟ ਕਹਿੰਦੇ ਹੁੰਦੇ ਕੁਛ, ਕਹਿੰਦੇ ਨਹੀਂ ਇੰਨਾ।
ਹਾਂ, ਬਟ ਜਿਹੜਾ ਸਾਡਾ ਵੱਡੇ ਵਾਲਾ ਉਹ ਪੈਂਦਾ ਹੀ ਨਿਆਣਿਆਂ ਨੂੰ ਆ।
ਹੂੰ।
ਉਹ ਤਾਂ ਇਹ ਜੇ ਗਲੀ 'ਚ ਜਾਂਦਾ ਇੱਕ ਅੱਧੇ ਨੂੰ ਸਿੱਟ ਕੇ ਹੀ ਆਉਂਦਾ ਵਾ, ਤੇ ਫਿਰ ਅਸੀਂ ਉਹਨੂੰ ਖੋਲਦੇ ਨਹੀਂ ਆ ਜ਼ਿਆਦਾ।
ਗੱਦੀ ਆ ਨਾ ਉਹ।
ਚਲੋ ਲੋ ਵੀ ਫਾਈਨਲ ਟਾਈਮ ਆ ਗਿਆ,
ਫਾਈਨਲ ਟੱਚ। ਪਰ ਬਹੁਤ ਸੋਹਣੀ ਆ।
ਨਿਬੜ ਗਿਆ।
ਆ ਕਰਿਓ।
ਬਹੁਤ ਜ਼ਿਆਦਾ ਸੋਹਣੀ ਲਾਈ ਹੈ।
ਬਹੁਤ ਜ਼ਿਆਦਾ ਸੋਹਣੀ।
ਬਈ ਕੀ ਆਪਣਾ ਏਰੀਆ ਕੀ ਆਪਣਾ ਦੱਸ ਦਿਓ ਕਿ ਆਲ ਓਵਰ ਪੰਜਾਬ ਜਿੱਥੇ ਮਰਜ਼ੀ।
ਅਸੀਂ ਆਲ ਓਵਰ ਪੰਜਾਬ ਜਿੱਥੇ ਮਰਜ਼ੀ।
ਫਰੀਲੈਂਸਿੰਗ ਦੇ ਵਿੱਚ ਬਾਈ ਜਿੱਥੇ ਤੁਸੀਂ ਆਖੋ ਪਹੁੰਚ ਜਾਣਗੇ ਤੇ ਮਹਿੰਦੀ ਤੁਸੀਂ ਆਪ ਦੀ ਆਪ ਦੇਖ ਲਓ।
ਕੁਛ ਕਹਿਣ ਦੀ ਲੋੜ ਹੀ ਨਹੀਂ ਗੀ।
ਹਾਂ।
ਕੋਈ ਕਮੈਂਟ ਕਰਨ ਦੀ ਲੋੜ ਨਹੀਂ ਹੈਗੀ ਆਪਾਂ ਨੂੰ ਵੀ ਇੰਨੀ ਸੋਹਣੀ, ਤੇ ਹਰ ਇੱਕ ਇਹਦੀ ਪੈਟਲ ਦੇਖੋ।
ਕੱਲੀ ਕੱਲੀ ਚੀਜ਼ ਹੈ ਜਿਹੜੀ ਨਾ
ਕੱਲੀ ਕੱਲੀ ਚੀਜ਼ ਹਾਈਲਾਈਟ ਹੋ ਰਹੀ ਆ।
ਆਰਟਿਸਟ ਬੰਦਾ ਤਾਂ ਆਰਟਿਸਟ ਬੰਦਾ ਹੀ ਹੁੰਦਾ ਫਿਰ। ਨਹੀਂ, ਇਹ ਤਾਂ ਗੱਲ ਹੈਗੀ ਆ, ਜੋ ਹੈ ਸੋ ਹੈ।
ਜੋ ਹੈ ਸੋ ਹੈ।
ਹਾਂ।
ਵਾਕਈ ਕਮਾਲ ਕਰ, ਦਿਲ ਖੁਸ਼ ਹੋ ਗਿਆ।
ਹਾਂ।
ਸਫਾਈ ਬਣ ਗਈ ਹੁਣ ਥੋੜੀ।
ਨਾਨੂ ਦੇ ਲਾ ਦੇ ਇੰਜੈਕਸ਼ਨ। ਦਾਦੂ ਦੇ। ਸਿਆਲਾਂ 'ਚ ਤੂੰ ਪਾਉਂਦੀ ਨਹੀਂ ਸੌਕਸਾਂ, ਹੁਣ ਗਰਮੀ 'ਚ
ਹੁਣ ਟੋਟ ਦੀਆਂ ਪਾਈਆਂ।
ਹੁਣ ਤੈਨੂੰ ਕੀ ਚਾਅ ਚੜਿਆ? ਉਹ ਤਕਦੀਰ ਕਿਹੜਾ ਦਿਲਜੀਤ ਦੋਸਾਂਝ ਦੀ ਭੈਣ ਬਣਦੀ ਐ। ਲਓ ਵੀ।
ਆਰਟ ਦੀ ਕਦਰ ਘੱਟ ਆ।
ਦੂਜੀ ਨੂੰ ਬੁਲਾ ਲਾ।
ਦੂਜੀ ਆਉਂਦੀ ਹੈ ਮੰਮੀ, ਦੁੱਧ ਦਿੰਦੀ ਪਾਪੇ ਨੂੰ।
ਮਹਿੰਦੀ ਆਰਟਿਸਟ ਜੇ ਸੰਧੂ, ਲੁਧਿਆਣਾ ਵਾਲੇ।
ਜੇ ਸੰਧੂ ਕਿ ਜੇ ਸੰਧੂ ਨੂੰ ਫੋਲੋ।
ਆਰਟ ਸੰਧੂ ਕੀ ਹੈ?
Art Sandhu.
Art by Sandhu, art by Sandhu Instagram ਤੇ।
ਮੈਂ ਕਿਹਾ ਸਾਡੇ ਉਹ ਵੀ ਸੰਧੂ ਹੀ ਆ।
ਹਾਂ, ਸੰਧੂ ਗੋਤ ਰੋਬਦਾਰ ਜਿਹਾ ਗੋਤ ਆ ਵੀ ਜਿਵੇਂ ਬਾਹਲਾ ਮਤਲਬ ਵੀ ਜਿਵੇਂ ਅਗਰੈਸਿਵ ਜਿਹਾ ਗੋਤ ਹੁੰਦਾ।
ਕੱਬੇ ਜਿਹੇ ਸੁਭਾਅ ਵਾਲੇ।
ਕੱਬੇ ਜੇ ਸੁਭਾਅ ਵਾਲੇ, ਪਰ ਮਤਲਬ ਜਿੰਨੇ ਵੀ ਸੰਧੂ ਟੱਕਰ ਰਹੇ ਆ ਉਹ ਸਾਰੇ ਨਰਮ ਸ਼ਾਂਤ ਸੁਭਾਅ ਵਾਲੇ ਟੱਕਰ ਰਹੇ ਆ।
ਸੰਧੂ ਸਾਹਿਬ। ਮੰਮੀ ਨੂੰ ਪਸੰਦ ਆ ਇਹੋ ਜਿਹੀ ਤੇ ਇਹੋ ਜਿਹੀ। ਸੋਹਣੀ ਲੱਗੀ ਹੈ ਨਾ? ਬੋਲੋ ਕੁਛ ਦੋ ਸ਼ਬਦ।
ਬਹੁਤ ਸੋਹਣਾ।
Thank you ਕਹੋ ਹੱਥ ਜੋੜ ਕੇ।
Thank you.
ਇਹ ਤਾਂ ਸਪੀਡ ਨਾਲ ਲੱਗ ਗਈ ਹੈ ਨਾ। ਮੇਰੀ ਤਾਂ ਆਹੀ ਚੀਜ਼ ਫੇਵਰੇਟ ਬਣ ਗਈ।
ਲਓ ਵੀ, ਮੰਮੀ ਕਹਿੰਦੇ ਮੈਂ ਇੱਕ ਹੱਥ ਤੇ ਲਵਾਉਣੀ ਤੇ ਪਵਾਉਣੀ ਵੀ ਬੇਲ ਆ, ਤੇ ਮੰਮੀ ਦੇ ਆਪਾਂ ਇੱਕ ਹੱਥ ਤੇ ਬੇਲ ਪਵਾ ਦੀ।
ਉਹ ਤਾਂ ਮਨਦੀਪ ਦੇ ਵਿਆਹ ਵੀ ਆਇਆ
ਵਿਆਹਾਂ ਤੇ ਲਵਾਉਂਦੀ ਮੰਮੀ ਬਸ, ਉੱਦਾਂ ਤਾਂ ਕਦੀ ਲਵਾਈ ਨਹੀਂ।
ਉਹ ਘਰੇ ਲਾ ਲਈਦੇ ਆ।
ਟਿੱਕਾ ਹੀ ਲਾ ਲੈਂਦੀ ਆ ਮੰਮੀ ਤਾਂ। ਚਲ ਸਾਉਣ ਦਾ ਉਹ ਹੋ ਜਾਊਗਾ ਸ਼ਗਨ।
ਹੋਰ ਉਹਦੇ ਘਰੇ ਫਿਰ।
ਸੁਹਾਗਣਾ ਭਾਗਣਾ ਦਾ ਸ਼ਗਨ।
ਆਹ ਲਾ ਮਹਿੰਦੀ, ਲਾ ਲਾ ਮਹਿੰਦੀ।
ਬਸ ਮੰਮੀ?
ਬਸ।
ਦਿਖਾ ਦਿਓ ਸਿੱਧਾ। ਲਓ ਵੀ, ਮੰਮੀ ਨੇ ਵੀ ਲਵਾ ਲਈ ਮਹਿੰਦੀ। ਦੂਜੇ ਹੱਥ ਤੇ ਤਾਂ ਮੰਮੀ ਨੇ ਟਿੱਕਾ ਹੀ।
ਇਹ ਕੱਲ ਨੂੰ ਲਾਉਂਗੇ।
ਇਹ ਕੱਲ੍ਹ ਨੂੰ ਲਾਉਣੀ ਆ। ਚਲੋ ਮੰਮੀ, ਐ ਕਤੇ ਗੜਵੀ ਜੀ ਕਦੇ ਬਣਾਈ ਹੱਥਾਂ ਦੀ?
ਐ ਥੋੜੀ ਆਸ਼ੀਰਵਾਦ ਐ ਕਰਕੇ ਦਿਖਾ।
ਲਾਏ।
ਲਓ ਜੀ, ਮੰਮੀ ਨੇ ਵੀ ਲਵਾ ਲਈ ਮਹਿੰਦੀ।
ਦੂਜੀ ਮੰਮੀ ਦੇ ਰੱਖ ਨਹੀਂ।
ਉਹਨੇ ਐ ਕੁੱਜਾ ਜਿਹਾ ਬਣਾਇਆ ਹੱਥ ਤੇ। ਕਿੰਨੇ ਵਜੇ ਜਾਣਾ ਸਵੇਰ ਨੂੰ? ਕਿਹੜੀ ਬੱਸ 'ਚ ਜਾਣਾ?
5:10 ਵਾਲੀ।
ਸਦਮੇ 'ਚ ਹੀ ਉਦੋਂ ਦਾ ਵੀਰਾ ਜਦੋਂ ਦਾ ਦੱਸਿਆ ਹੋਇਆ ਵੀ 5:10 10 ਤੇ ਜਾਣੀ।
ਪਹਿਲਾਂ ਕਹਿੰਦੇ ਗੱਡੀ 'ਚ ਕਿ ਵੀ ਨਾ ਸਵੇਰੇ ਜਾਂਦੀ ਆ ਬੱਸ, ਤੁਹਾਨੂੰ ਉਹ 'ਚ ਬਿਠਾ ਦਾਂਗੇ। ਮੈਂ ਵੀ ਕਹਤਾ ਚਲੋ ਠੀਕ ਆ ਠੀਕ ਆ, ਜਲਦੀ ਪਹੁੰਚ ਜਾਂਗੇ। ਫਿਰ ਕਹਿੰਦੇ ਕਿ 6 ਵਜੇ ਜਾਂਦੀ ਆ। ਮੈਂ ਕਿਹਾ ਚਲੋ ਠੀਕ ਆ, ਫੇਰ ਵੀ ਠੀਕ ਆ। ਘਰੇ ਆਏ ਭਾਈ ਕਹਿੰਦੇ 5:30 ਜਾਂਦੀ ਆ। ਮੈਂ ਕਿਹਾ ਚਲੋ ਠੀਕ ਆ। ਉਹ ਆਏ ਅੰਕਲ ਆ ਕੇ ਕਹਿੰਦੇ 5:10 ਤੇ ਪਹੁੰਚ ਜਾਂਦੀ ਇੱਥੇ ਉਹ। ਮੈਂ ਕਿਹਾ ਮੈਨੂੰ ਠਾਲ ਕੇ ਵਾਸਤੇ ਕਰਿਓ, ਬਾਹਰ ਬੱਸ ਆਈ ਆ, ਜਾਓ।
ਆਹ ਇੱਥੋਂ ਦੂਈ ਹੋ ਗਈ।
ਦੂਈ ਕੀ?
ਖਾਜ ਹੋਣ ਲੱਗ ਗਈ ਆ, ਖਾਜ ਹੁੰਦੀ ਇੱਥੇ।
ਨਾ, ਇਹ ਥੋੜੀ, ਇਹਦਾ ਥੋੜੀ ਠੇਕਾ ਲਿਆ ਹੁਣ ਅਗਲੇ ਨੇ ਵੀ ਖਾਜ ਹੁੰਦੀ ਲਾਈ ਲਾਈ ਸਿੱਟੀ, ਇੰਨੀ ਇੰਨੀ ਖਾਜ ਹੁੰਦੀ ਸੀ। ਖਾਜ ਤਾਂ ਹੋਊਗੀ ਮੰਮੀ, ਕੋਈ ਨਹੀਂ।
ਕਿਉਂ?
ਐਦਾਂ ਮੰਮੀ ਤੇਲ ਪਵਾਉਣਾ ਗੋਲੀ ਚ।
ਏਦਾਂ।
ਆਈ।
ਸੁੱਕ ਗਿਆ ਆਂਟੀ, ਥੱਲੇ ਦੇਖਿਓ। ਨਹੀਂ, ਸੁੱਕੇ ਨਹੀਂ ਅਜੇ ਹਨਾ।
ਇੱਧਰਲੀ ਦਾ। ਮੋਟੀ ਮੋਟੀ ਕਹਿ ਕੇ ਇੰਨੀ ਮੋਟੀ ਲਵਾ ਲਈ।
ਮੈਂ ਵੀ ਉਹੀ ਕਹਿਣ ਲੱਗਾ ਸੀ।
ਉਹ ਮੋਟੀ ਮੋਟੀ ਕਹਿ ਕੇ ਇੰਨੀ ਮੋਟੀ ਲਵਾ ਲਈ ਵੀ।
ਮੈਂ ਕਹਿੰਦੇ ਸੀ ਇਹਨੂੰ ਕਰ ਦੇ ਮੋਟਾ ਥੋੜਾ।
ਮੇਰੀ ਗੱਲ ਸੁਣ, ਸਵੇਰ ਨੂੰ 5:10 ਤੋਂ ਪਹਿਲਾਂ ਉੱਠ ਕੇ,
ਇੱਕ 4 ਵਜੇ ਵੀ ਆਉਂਦੀ ਆ।
4 ਵਜੇ ਉੱਠ ਕੇ ਪਹਿਲਾਂ ਮਹਿੰਦੀ ਦਾ ਕੰਮ ਪੂਰਾ ਕਰਕੇ ਫਿਰ 5:10 ਵਾਲੀ ਬੱਸ ਚੜਾਵਾਂਗੇ। ਕੱਲੀ ਉਂਗਲਾਂ ਤੇ ਲਾ ਦਿਓ, ਮੈਂ ਤਾਂ ਮੋਟੀ ਮੋਟੀ ਲਾ ਦਿਓ ਬਸ, ਸੁੱਕੇ ਨਾ ਕੱਲ ਤੋਂ। ਇੰਨੀ ਕੀ ਆਬਸੈਸ਼ਨ ਹੈ ਮੰਮੀ ਮੋਟੀ ਮਹਿੰਦੀ ਨਾਲ। ਜੇ ਮੰਮੀ ਹੁਣ ਵੀ ਅੱਧੀ ਗੂੜੀ ਚੜੀ, ਅੱਧੀ ਫਿੱਕੀ ਚੜੀ, ਫਿਰ ਤੇਰੇ ਹੱਥ 'ਚ ਹੀ ਪ੍ਰੋਬਲਮ ਹੈ ਉਹਨੂੰ ਇੰਨੇ 'ਚ। ਹੂੰ ਕੀ ਫੇਰ ਬਣਾ ਲਿਆ ਗੁੱਜਾ। ਮੰਮੀ ਨੇ ਵੀ ਐਂ ਕੀਤਾ ਆ। ਇੱਦਾਂ ਦਾ ਹੀ ਆਉਂਦਾ ਆ। ਊਂ ਤਾਂ ਕਲੈਰਿਟੀ ਤਾਂ ਵਧੀਆ। ਮੈਂ ਕਿਹਾ ਫਲੈਸ਼ ਔਨ ਕਰਕੇ ਬਣਾਉਂਦਾ। ਖਾਜ ਹੁੰਦੀ ਆ, ਹੋਈ ਜਾਵੇ ਫੇਰ ਕੀ ਆ, ਚਾਅ ਵੀ ਆਪਣੇ ਪੂਰੇ ਹੋਣੇ ਆ।
ਨਾ ਕਰ ਆਪਣੇ।
ਕੱਲ ਨੂੰ ਹੁਣ ਪੰਗਾ ਪਾ ਲੈਣੀ ਆ ਮੈਂ ਇੱਥੇ ਇੱਥੇ ਤੱਕ, ਕੂਹਣੀ ਕੂਹਣੀ ਤੱਕ। ਬੜੀ ਸੋਹਣੀ ਲਾਈ ਆ। ਦਾਦੀ ਆਪਣੀ ਨੂੰ ਖਿੱਚ ਰਿਹਾ, ਮੈਂ ਕਿਹਾ ਗਲਾ ਹੀ ਨਾ ਘੁੱਟਦੀ ਕੁੜੇ ਮੰਮੀ ਦਾ। ਹੋ ਲੇਟ ਗਈ ਕਿ ਕੱਟ ਮਾਰਿਆ।